ਸਿੱਖ ਇਤਿਹਾਸ ਨੂੰ ਮਿਟਾਉਣ ਵਾਸਤੇ ਸਾਡੇ ਸਿੱਖਾਂ ਦੇ ਵਿੱਚ ਹੀ ਇਹੋ ਜਿਹੇ ਪ੍ਰਚਾਰਕ ਵੱਡੇ ਗਿਣਤੀ ਵਿੱਚ ਪੈਦਾ ਹੋ ਚੁੱਕੇ ਨੇ। ਉਹਨਾਂ ਨੂੰ ਰੋਕਣ ਵਾਸਤੇ, ਉਹਨਾਂ ਨੂੰ ਠੱਲ੍ਹ ਪਾਉਣ ਵਾਸਤੇ, ਉਹਨਾਂ ਨੂੰ ਨਸ਼ਰ ਕਰਨ ਵਾਸਤੇ ਜਾਂ ਉਹਨਾਂ ਨੂੰ ਸਮਝਾਉਣ ਵਾਸਤੇ ਇਸ ਵੇਲੇ ਬਹੁਤ ਵੱਡਾ ਠੋਸ ਉਪਰਾਲਾ ਕਰਨ ਦੀ ਜ਼ਰੂਰਤ ਹੈ। ਕਿਤੇ ਵਿਦੇਸ਼ਾਂ ਵਿੱਚ ਸਿੱਖ ਇਤਿਹਾਸ ਤੇ ਕਿੰਤੂ ਪਰੰਤੂ ਹੋ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਬੇਨਤੀ, ਇੱਕ ਅਪੀਲ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਅਤੇ ਦੂਸਰੇ ਵੀ ਤਖਤ ਸਾਹਿਬਾਨ ਜੀ ਦੇ ਜਥੇਦਾਰ ਸਾਹਿਬ ਜੀ ਨੂੰ ਵੀ, ਸਿੰਘ ਸਾਹਿਬ ਜੀ, ਅਜੋਕੇ ਦੌਰ ਵਿੱਚ ਜਿੱਥੇ ਇੱਕ ਸੋਸ਼ਲ ਮੀਡੀਆ ਦਾ ਯੁੱਗ ਚੱਲ ਰਿਹਾ ਹੈ, ਇਸ ਯੁੱਗ ਦੇ ਵਿੱਚ ਅੱਜ ਵੇਖਣ ਨੂੰ ਮਿਲ ਰਿਹਾ ਹੈ ਕਿ ਜਿਹੜਾ ਸਿੱਖ ਇਤਿਹਾਸ ਨੂੰ ਮਿਟਾਉਣ ਵਾਸਤੇ ਸਾਡੇ ਸਿੱਖਾਂ ਦੇ ਵਿੱਚ ਹੀ ਇਹੋ ਜਿਹੇ ਪ੍ਰਚਾਰਕ ਵੱਡੇ ਗਿਣਤੀ ਵਿੱਚ ਪੈਦਾ ਹੋ ਚੁੱਕੇ ਨੇ, ਉਹਨਾਂ ਨੂੰ ਰੋਕਣ ਵਾਸਤੇ, ਉਹਨਾਂ ਨੂੰ ਠੱਲ੍ਹ ਪਾਉਣ ਵਾਸਤੇ, ਉਹਨਾਂ ਨੂੰ ਨਸ਼ਰ ਕਰਨ ਵਾਸਤੇ ਜਾਂ ਉਹਨਾਂ ਨੂੰ ਸਮਝਾਉਣ ਵਾਸਤੇ ਇਸ ਵੇਲੇ ਬਹੁਤ ਵੱਡਾ ਠੋਸ ਉਪਰਾਲਾ ਕਰਨ ਦੀ ਜ਼ਰੂਰਤ ਹੈ। ਕਿਤੇ ਵਿਦੇਸ਼ਾਂ ਵਿੱਚ ਸਿੱਖ ਇਤਿਹਾਸ ਤੇ ਕਿੰਤੂ ਪਰੰਤੂ ਹੋ ਰਿਹਾ, ਕਿਤੇ Punjab ਦੀ ਧਰਤੀ ਤੇ ਵੀ ਜਿਹੜੇ ਕਿ ਨਵੇਂ ਤੋਂ ਨਵਾਂ ਕੋਈ ਕਿਸੇ ਢਾਡੀ ਦੇ ਰੂਪ 'ਚ ਜਾਂ ਕਿਸੇ ਕਵੀਸ਼ਰ ਦੇ ਰੂਪ 'ਚ ਜਾਂ ਕਿਸੇ ਹੋਰ ਕਥਾਵਾਚਕ ਦੇ ਰੂਪ 'ਚ ਪ੍ਰਚਾਰਕ ਉੱਠਦਾ ਹੈ, ਜਿਹੜਾ ਕਿ ਪਿਛਲੇ ਇਤਿਹਾਸ ਨੂੰ ਮਨਫੀ ਕਰਨਾ ਚਾਹੁੰਦਾ ਤੇ ਖਾਲਸਾ ਪੰਥ ਨੂੰ ਡਿਜੀਟਲ ਪੰਥ ਬਣਾਉਣਾ ਚਾਹੁੰਦਾ ਹੈ। ਜੋ ਕੁਝ ਸ਼ਰਾਰਤ ਸੋਸ਼ਲ ਮੀਡੀਆ ਤੇ ਸਾਡੇ ਸਿੱਖ ਵਿਰੋਧੀ ਲਾਣੇ ਵੱਲੋਂ ਕੀਤੀ ਜਾਂਦੀ ਹੈ, ਹੂਬਹੂ ਉਸੇ ਨੂੰ ਹੀ ਜਿਹੜਾ ਕਿ ਸਟੇਜ ਤੇ ਪ੍ਰਚਾਰਿਆ ਜਾ ਰਿਹਾ ਹੈ, ਜਿਹੜਾ ਕਿ ਇੱਕ ਸਿਰਫ ਫੋਕੀ ਵਾਹ ਵਾਲੀ ਹੈ, ਪਰ ਉਹਦੇ ਪਿੱਛੇ ਵੱਡਾ ਕਾਰਨ ਕੀ ਹੈ ਕਿ ਸੰਗਤਾਂ ਨੂੰ ਸਿੱਖ ਇਤਿਹਾਸ ਨਾਲੋਂ, ਸਾਡੀ ਵਿਰਾਸਤ ਨਾਲੋਂ ਤੇ ਸਾਡੇ ਜਿਹੜੇ ਪਿੱਛੇ ਜਿਹੜੇ ਸਾਡੇ ਕੌਮੀ ਪਰਵਾਨੇ ਸੀ ਉਹਨਾਂ ਨਾਲੋਂ ਤੋੜਨ ਦਾ ਇੱਕ ਵੱਡਾ ਯਤਨ ਹੈ। ਸ਼ਾਇਦ ਹੋ ਸਕਦਾ ਇਹ ਜਿਹੜੇ ਇਹੋ ਜਿਹੇ ਪ੍ਰਚਾਰਕ ਨੇ ਉਹ ਵੀ ਇੱਕ ਇਸ ਗੱਲ ਨੂੰ ਘੱਟ ਸਮਝਦੇ ਹੋਣ, ਸਿਰਫ ਇੱਕ ਆਪਦੀ ਵੱਡੀ ਫੋਕੀ ਵਾਹ ਵਾਹ ਕਰਾਉਣ ਲਈ, ਵਿਊ ਲੈਣ ਲਈ ਉਹ ਇਸ ਤਰ੍ਹਾਂ ਦਾ ਕੋਈ ਜਿਹੜੀ ਨਾ ਸਮਝੀ ਵਾਲੀ ਗੱਲ ਉਹ ਜ਼ਿਆਦਾ ਕਰ ਰਹੇ ਨੇ। ਆਪ ਜੀ ਨੂੰ ਬੇਨਤੀ ਕਰਾਂਗੇ ਕਿ ਇਸ ਵੇਲੇ ਜਿਹੜਾ ਇਹ ਖਲਾਅ ਵੱਡੇ ਲੈਵਲ ਤੇ ਚੱਲ ਰਿਹਾ ਹੈ, ਕਿਰਪਾ ਕਰੋ ਸਾਰੀਆਂ ਜਥੇਬੰਦੀਆਂ ਨੂੰ ਇਕੱਤਰਿਤ ਕਰੋ। ਨਿਹੰਗ ਸਿੰਘ ਸੰਪਰਦਾਵਾਂ ਨੇ, ਦੂਜੀਆਂ ਸੰਪਰਦਾਵਾਂ ਨੇ ਇੱਕ ਪ੍ਰਚਾਰ ਕਰਨ ਦਾ ਵੀ ਏਜੰਡਾ ਸਥਾਪਿਤ ਹੋਵੇ।
ਇਹ ਨਾ ਹੋਵੇ ਅੱਜ ਡਿਜੀਟਲ ਪੰਥ ਤਿਆਰ ਕਰਕੇ ਤੇ ਪਿਛਲੇ ਇਤਿਹਾਸ ਨੂੰ ਜਾਂ ਪਿਛਲੇ ਯੋਧਿਆਂ ਨੂੰ ਸਾਰਿਆਂ ਨੂੰ ਮਨਫੀ ਕੀਤਾ ਜਾਵੇ। ਹੋ ਰਿਹਾ ਇਸ ਤਰ੍ਹਾਂ, ਖਾਸ ਕਰਕੇ ਦਸਤਾਰ ਤੇ ਵੱਡਾ ਕਿੰਤੂ ਪਰੰਤੂ ਹੋ ਰਿਹਾ। ਸੋ ਇੱਕ ਆਪਦੇ ਮਨ ਦਾ ਵਲਵਲਾ ਹੈ, ਇੱਕ ਸਿੱਖ ਹੋਣ ਦੇ ਨਾਤੇ ਆਪ ਜੀ ਨਾਲ ਸਾਂਝਾ ਕਰ ਰਿਹਾ ਕਿ ਆਪ ਜੀ ਨੂੰ ਹੁਣ ਸੁਚੱਜੀ ਅਗਵਾਈ ਕਰਨੀ ਪੈਣੀ ਹੈ। ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ, ਉਹਦੇ ਵਿੱਚ ਵੀ ਬਹੁਤ ਤਰ੍ਹਾਂ ਦੀਆਂ ਗੱਲਾਂ ਉਥਲ-ਪੁਥਲ ਹੋ ਰਹੀਆਂ ਨੇ। ਸੋ ਕਿਰਪਾ ਕਰਕੇ ਇਸ ਸਾਰੇ ਹੀ ਘਟਨਾਕ੍ਰਮ ਨੂੰ ਵੇਖਦਿਆਂ ਆਪ ਜੀ ਦੀ ਸੁਚੱਜੀ ਅਗਵਾਈ ਦੀ ਲੋੜ ਹੈ। ਕਿਰਪਾ ਕਰੋ, ਆਪ ਵੱਡੀ ਇਕੱਤਰਤਾ ਕਰਕੇ ਇੱਕ ਏਜੰਡਾ ਸਥਾਪਿਤ ਕਰੋ, ਜਿਸ ਏਜੰਡੇ ਤਹਿਤ ਜਿਹੜੇ ਪ੍ਰਚਾਰਕ ਸ਼੍ਰੇਣੀ ਹੈ ਸਾਡੀ, ਉਹਦਾ ਵੀ ਕੋਈ ਮਾਪਦੰਡ ਤੈਅ ਹੋਵੇ ਕਿ ਉਹ ਇਸ ਇਸ ਗੱਲ ਤੋਂ ਅੱਗੇ ਜਾ ਕੇ ਉਹ ਪ੍ਰਚਾਰ ਨਹੀਂ ਕਰਨਗੇ, ਜਾਂ ਉਹ ਇਕੱਲਾ ਸੋਸ਼ਲ ਮੀਡੀਆ ਨੂੰ ਵੇਖ ਕੇ ਪ੍ਰਚਾਰ ਨਹੀਂ ਕਰਨਗੇ, ਸਿੱਖ ਇਤਿਹਾਸ ਦੀ ਖੋਜ ਕਰਨਗੇ, ਜਾਂ ਵੱਡੇ ਲੈਵਲ ਤੇ ਜਿਹੜੀ ਸਾਡੀ ਭਵਿੱਖ ਦੇ ਵਿੱਚ ਰਾਜਨੀਤੀ ਨੂੰ ਕਿਵੇਂ ਸਮਝਣਾ ਹੈ ਉਸ ਏਜੰਡੇ ਨੂੰ ਸਮਝ ਕੇ ਚੱਲਣਗੇ। ਤੇ ਜਿਹੜਾ ਇਸ ਗੱਲ ਤੋਂ ਬਾਹਰ ਹੋ ਕੇ ਚੱਲੇਗਾ ਉਹਨੂੰ ਜਿਹੜੇ ਪੰਥ ਨੇ ਫਿਰ ਕਿਵੇਂ ਨਿਬੜਨਾ, ਉਹ ਵੀ ਜਿਹੜੇ ਮਾਪਦੰਡ ਤੈਅ ਕੀਤੇ ਜਾਣ। ਬੜੀ ਵੱਡੀ ਜ਼ਰੂਰਤ ਹੈ ਜੀ ਇਸ ਵੇਲੇ। ਜੇਕਰ ਅਸੀਂ ਇਹ ਨਾ ਕਰ ਸਕੇ ਤੇ ਜਿਹੜਾ ਕੁਝ ਸਾਡੇ ਕੋਲੋਂ ਕਰਵਾਇਆ ਜਾ ਰਿਹਾ ਸਾਡੀਆਂ ਵਿਰੋਧੀ ਤਾਕਤਾਂ ਵੱਲੋਂ, ਉਹਦਾ ਦੋਸ਼ ਅਸੀਂ ਕਿਸੇ ਨੂੰ ਨਹੀਂ ਦੇ ਸਕਣਾ, ਕਿਉਂਕਿ ਸਾਡੇ ਹੀ ਨੇ, ਕੋਈ ਬਾਹਰਲਾ ਬੰਦਾ ਕੁਝ ਨਹੀਂ ਕਰ ਰਿਹਾ। ਵੱਡਾ ਦੁਫਾੜ ਹੈ, ਵੱਡੀ ਗੱਲ ਹੈ। ਸੋ ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ ਇੱਕ ਨਿਮਾਣੇ ਸਿੱਖ ਹੋਣ ਦੇ ਨਾਤੇ ਕਿ ਆਪ ਕਿਰਪਾ ਕਰਕੇ ਸਮੁੱਚੇ ਪੰਥ ਨੂੰ ਇੱਕ ਜਗ੍ਹਾ ਤੇ ਇਕੱਠਿਆਂ ਕਰਕੇ ਕੋਈ ਨਾ ਕੋਈ ਪ੍ਰਚਾਰ ਦੇ ਮਾਇਨੇ, ਕੋਈ ਮਾਪਦੰਡ ਜਿਹੜੇ ਆ ਜ਼ਰੂਰ ਤੈਅ ਕਰੋ, ਤੇ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਵੀ ਆਪਦੀ ਹੋਂਦ ਵਿੱਚ ਕਿਵੇਂ ਲਿਆਉਣਾ ਹੈ, ਉਹਨਾਂ ਤੋਂ ਅੱਗੇ ਕਿਹੜੇ-ਕਿਹੜੇ ਕੰਮ ਕਰਵਾਉਣੇ ਨੇ, ਇਹ ਵੀ ਇੱਕ ਬੜਾ ਹੋਣਾ ਜ਼ਰੂਰੀ ਹੈ। ਅੱਜ ਕੱਲ੍ਹ ਮੇਰੇ ਵਰਗਾ ਉੱਠਦਾ ਤੇ ਉਹ ਚਾਰ ਸਰੀਰ ਇਕੱਠੇ ਕਰ ਲੈਂਦਾ, ਕਿਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਜੇ ਕੋਈ ਮੰਨਦਾ ਤੇ ਉੱਥੇ ਜਾ ਡੰਗਾ ਅਡਾਉਂਦਾ ਜੀ, ਇੱਥੇ ਆਹ ਨਹੀਂ ਹੋਣਾ ਚਾਹੀਦਾ, ਉਹ ਹੋਣਾ ਚਾਹੀਦਾ, ਕਿਤੇ ਕੋਈ ਹੋਰ ਉਹ ਗੱਲ ਖੜੀ ਕਰ ਦਿੰਦਾ, ਕਿਤੇ ਕੋਈ ਸਟੇਜ ਤੇ ਗਲਤ ਬੋਲ ਜਾਂਦਾ। ਸੋ ਇੱਕ ਜਿਹੜਾ ਭੈ ਤੇ ਭਾਵਨਾ ਸੀ ਉਹ ਬਿਲਕੁਲ ਖਤਮ ਹੋ ਚੁੱਕੀ ਹੈ। ਉਹ ਹੁਣ ਜਿਹੜੀ ਭੈ ਤੇ ਭਾਵਨਾ ਹੈ ਮੁੜ ਜਿਹੜੀ ਸ਼ੁਰੂ ਕਰਾਉਣ ਵਾਸਤੇ ਆਪ ਜੀ ਨੂੰ ਠੋਸ ਉਪਰਾਲਾ ਕਰਨਾ ਪੈਣਾ। ਹੱਥ ਜੋੜ ਕੇ ਬੇਨਤੀ ਹੈ ਸਿੰਘ ਸਾਹਿਬ ਜੀ, ਕਿਰਪਾ ਕਰੋ ਰਾਜਨੀਤਿਕ ਤੌਰ ਤੇ ਤੇ ਧਾਰਮਿਕ ਤੌਰ ਤੇ ਜਿਹੜਾ ਕੌਮ ਦੇ ਵਿੱਚ ਬੇਲੋੜਾ ਵਿਵਾਦ ਪੈਦਾ ਹੋ ਗਿਆ, ਇਹਨੂੰ ਵਿਵਾਦ ਨੂੰ ਖਤਮ ਕਰਨ ਵਾਸਤੇ ਆਪ ਦੀ ਅਗਵਾਈ ਦੀ ਬਹੁਤ ਲੋੜ ਹੈ। ਆਸ ਕਰਦੇ ਹਾਂ ਕਿ ਆਪ ਜਿਹੜੇ ਹੈ ਸਿੰਘ ਸਾਹਿਬਾਨ ਜੀ ਦੇ ਨਾਲ ਸਾਰੀ ਸੰਗਤ ਨਾਲ ਇਕੱਤਰਤਾ ਕਰਕੇ, ਸਾਰੀਆਂ ਜਥੇਬੰਦੀਆਂ ਨਾਲ ਇਕੱਤਰਤਾ ਕਰਕੇ ਇਹ ਜਿਹੜਾ ਖਲਾਅ ਹੈ, ਇਹ ਜਿਹੜੀ ਸਿਰਫ ਕੱਲੀ ਵਾਹ ਵਾਹ ਲੈਣ ਦੀ ਦੌੜ ਹੈ, ਇਹਨੂੰ ਖਤਮ ਕਰਕੇ ਪੰਥ ਦੀ ਚੜ੍ਹਦੀ ਕਲਾ ਲਈ ਇੱਕ ਵੱਡਾ ਪੈਗਾਮ ਜਾਰੀ ਕਰੋਗੇ। ਇਸੇ ਆਸ ਦੇ ਵਿੱਚ ਆਪ ਜੀ ਦੀ ਰਹਿਨਮਾਈ ਔਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਸੁਚੱਜੀ ਅਗਵਾਈ ਜਿਹੜੀ ਹੈ ਉਹ ਕੌਮ ਨੂੰ ਬੜੀ ਵੱਡੀ ਲੋੜੀਂਦੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।